ਬਠਿੰਡਾ ਦੀ ਦਾਣਾ ਮੰਡੀ ਦੇ ਅੰਦਰ ਅਚਾਨਕ ਰੁੜ ਕੇ ਇੱਕ ਸੀਮਿੰਟ ਦਾ ਭਰਿਆ ਘੋੜਾ ਵੜਿਆ ਇੱਕ ਦੁਕਾਨ ਦੇ ਅੰਦਰ। ਦੁਕਾਨ ਦਾ ਹੋਇਆ ਕਾਫੀ ਨੁਕਸਾਨ, ਲੇਕਿਨ ਜਾਨੀ ਨੁਕਸਾਨ ਤੋਂ ਰਿਹਾ ਬਚਾਅ। ਮਾਮਲਾ ਮੰਗਲਵਾਰ ਨੂੰ ਸਵੇਰੇ ਨੌ ਸਾਢੇ ਨੌ ਵਜੇ ਦੇ ਲਗਭਗ ਦਾ। ਬਠਿੰਡਾ ਦੀ ਦਾਣਾ ਮੰਡੀ ਦੇ ਅੰਦਰ ਉਸ ਵੇਲੇ ਵੱਡਾ ਹਾਦਸਾ ਹੋਣ ਤੋਂ ਟਲਿਆ, ਜਦੋਂ ਇੱਕ ਸੀਮਿੰਟ ਦਾ ਭਰਿਆ ਘੋੜਾ ਬਠਿੰਡਾ ਦੀ ਦਾਣਾ ਮੰਡੀ ਦੇ ਅੰਦਰ ਖੜ੍ਹਾ ਸੀ ਅਤੇ ਡਰਾਈਵਰ ਉਸ ਦੇ ਹੇਠਾਂ ਕੰਮ ਕਰ ਰਿਹਾ ਸੀ। ਅਚਾਨਕ ਇਹ ਘੋੜਾ ਰੁੜ ਗਿਆ। ਡਰਾਈਵਰ ਨੇ ਕਾਫੀ ਕੋਸ਼ਿਸ਼ ਕੀਤੀ ਇਸ ਨੂੰ ਆਪਣਾ ਰੋਕਣ ਦੀ, ਲੇਕਿਨ ਪ੍ਰੈਸ਼ਰ ਨਾ ਹੋਣ ਦੇ ਕਾਰਨ ਇਹ ਨਹੀਂ ਰੁਕਿਆ ਅਤੇ ਇਹ ਜਾ ਕੇ ਸਿੱਧਾ ਇੱਕ ਦੁਕਾਨ ਦੇ ਅੰਦਰ ਵੜ ਗਿਆ। ਉੱਥੇ ਕਿਸੇ ਤਰ੍ਹਾਂ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਲੇਕਿਨ ਘੋੜੇ ਦਾ ਵੀ ਕਾਫੀ ਨੁਕਸਾਨ ਹੋਇਆ ਅਤੇ ਨਾਲ ਦੁਕਾਨ ਦਾ ਵੀ ਇੱਥੇ ਆਪਣਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਦੇਖ ਲਓ ਤਸਵੀਰਾਂ ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੀ ਦਾਣਾ ਮੰਡੀ ਦੀਆਂ, ਜਿੱਥੇ ਇੱਕ ਘੋੜਾ ਜੋ ਅਚਾਨਕ ਰੁੜ ਗਿਆ, ਜੋ ਸੀਮਿੰਟ ਦਾ ਭਰਿਆ ਸੀ, ਬਠਿੰਡਾ ਦੀ ਦਾਣਾ ਮੰਡੀ ਦੇ ਅੰਦਰ ਖੜ੍ਹਾ ਸੀ ਅਤੇ ਉਹ ਉਹ ਅਚਾਨਕ ਰੁੜ ਜਾਣ ਦੇ ਕਾਰਨ ਅੱਗੇ ਇੱਕ ਦੁਕਾਨ ਦੇ ਵਿੱਚ ਜਾ ਵੜਿਆ। ਉਸ ਦੇ ਨਾਲ ਦੁਕਾਨ ਦਾ ਕਾਫੀ ਨੁਕਸਾਨ ਹੋਇਆ ਅਤੇ ਇਸ ਘੋੜੇ ਦਾ ਵੀ ਕਾਫੀ ਜ਼ਿਆਦਾ ਨੁਕਸਾਨ ਹੋਇਆ।
ਕੀ ਨਾਮ ਹੈ ਤੁਹਾਡਾ?
ਸੁਨੀਲ।
ਕੀ ਹੋਇਆ ਕੀ ਹੈ ਗੱਡੀ ਇਸ ਤਰ੍ਹਾਂ?
ਗੱਡੀ ਦਾ ਪੰਪ ਨੂੰ ਕਰੰਟ ਨਹੀਂ ਆਉਂਦਾ, ਸਟਾਰਟ ਨਹੀਂ ਹੋਈ। ਥੱਲੇ ਅੜ ਕੇ ਦੇਖਦਾ ਪਿਆ ਸੀ ਤੇ ਗੱਡੀ ਰੁੜ ਗਈ। ਰੁੜ ਕੇ ਪ੍ਰੈਸ਼ਰ ਹੈ ਨਹੀਂ ਸੀ, ਰੁਕੀ ਨਹੀਂ ਗਈ, ਸ਼ਟਰ ਚ ਲੱਗ ਗਈ।
ਕਿੰਨਾ ਕੁ ਨੁਕਸਾਨ ਹੋਇਆ?
ਦੇਖੋ ਹੁਣ ਆਂਦੇ ਆ ਮਾਲਕ, ਉਹਨਾਂ ਨੂੰ ਪਤਾ ਲੱਗੇ ਕਿੰਨਾ।
ਗੱਡੀ ਦਾ ਵੀ ਨੁਕਸਾਨ ਹੋਇਆ?
ਗੱਡੀ ਦਾ ਵੀ ਨੁਕਸਾਨ ਹੈਗਾ, ਪੰਜ ਸੱਤ ਹਜ਼ਾਰ ਦਾ ਮਾਮੂਲੀ ਗੱਲ, ਦਸ ਹਜ਼ਾਰ ਲੱਗ ਜਾਏਗਾ ਗੱਡੀ ਤੇ ਵੀ।
ਕੀ ਨਾਮ ਹੈ ਤੁਹਾਡਾ?
ਇਹ ਮੇਰਾ ਨਾਮ ਜਗਜੀਤ ਸਿੰਘ ਹੈ ਜੀ।
ਕੀ ਹੋਇਆ ਕੀ?
ਇੱਥੇ ਜਾ ਗੱਡੀ ਸੀ ਜੀ ਸਵੇਰੇ ਇੱਥੇ, ਉਹ ਰੁੜ ਕੇ ਸਿੱਧੀ ਜਾ ਕੇ ਦੁਕਾਨ ਦੇ ਵਿੱਚ ਵੜ ਗਈ।
ਕੀ ਕਾਰਨ ਕੀ ਸੀ?
ਕਾਰਨ ਕੀ ਸੀ, ਉਹ ਕੋਈ ਡਰਾਈਵਰ ਉਹਦਾ ਥੱਲਿਓਂ ਉਹਦੇ ਲੋਡ ਕਰ ਰਿਹਾ ਸੀ ਉਹਨੂੰ, ਉਹ ਜਾਂ ਤਾਂ ਕੋਈ ਤਾਰ ਤੂਰ ਜੁੜ ਗਈ ਕਿਤੇ ਜਾਂ ਉਹ ਟਰ- ਢਰਾਲ ਸੀ ਇੱਧਰ ਥੋੜੀ ਜਿਹੀ ਕਰਕੇ ਦੁਕਾਨ ਦੇ ਵਿੱਚ ਵੜ ਗਈ। ਜਿਹੜਾ ਦੁਕਾਨ ਦਾ ਨੁਕਸਾਨ ਆ, ਕਾਫੀ ਨੁਕਸਾਨ ਇਹਦਾ ਦੁਕਾਨ ਦਾ ਹੋ ਗਿਆ ਜਿਹੜਾ ਸੱਟੋਂ।
ਕਿਹੜੀ ਜਗ੍ਹਾ ਤੇ ਕਿੰਨੇ ਕੁ ਵਜੇ ਦਾ ਮਾਮਲਾ ਹੈ?
ਇਹ ਹੋਊਗਾ ਜੀ ਅੱਧੇ ਪੌਣੇ ਘੰਟੇ ਦੀ, ਨੌ ਸਾਢੇ ਨੌ, ਸਾਢੇ ਕੁ ਨੌ ਦਾ ਟਾਈਮ ਹੋਊਗਾ ਜੀ ਜਦੋਂ ਇਹ ਹੋ ਗਿਆ। ਤਾਂ ਅਹ, ਨੁਕਸ- ਜਿਹੜਾ ਦੁਕਾਨ ਦਾ ਨੁਕਸਾਨ ਵਾਹਵਾ ਪੰਜਾਹ ਸੱਠ ਹਜ਼ਾਰ ਰੁਪਏ ਦਾ ਘੱਟੋ ਘੱਟ ਹੈਗਾ ਜੀ। ਵਿੱਚ ਅੰਦਰ ਵੀ ਸ਼ੀਸ਼ਾ ਲੱਗਿਆ ਸੀ ਇਹਦੇ ਤੇ ਬਾਹਰੋਂ ਵੀ ਸੀ, ਜਿਹੜਾ ਸ਼ਟਰ ਸਾਰਾ ਪੱਟਿਆ ਗਿਆ। ਜਾਨੀ ਨੁਕਸਾਨ ਕਹਿੰਦਾ ਮਤਲਬ ਵੀ ਨੁਕਸਾਨ ਨਹੀਂ ਹੋਇਆ, ਦੁਕਾਨ ਦਾ ਬਹੁਤ ਨੁਕਸਾਨ ਹੋ ਗਿਆ।